ਹਿਮਾਚਲ ਪ੍ਰਦੇਸ਼ ਦੇ ਵਿੱਚ ਤੁਹਾਨੂੰ ਬਹੁਤ ਖੂਬਸੂਰਤ ਜਗ੍ਹਾ ਦੇਖਣ ਨੂੰ ਮਿਲ ਜਾਂਦੀਆਂ ਨੇ। ਇਹ ਘਰ ਹੈਰੀਟੇਜ ਹੈਗਾ ਅਤੇ ਸੌ ਸਾਲ ਤੋਂ ਵੀ ਜ਼ਿਆਦਾ ਪੁਰਾਣਾ ਘਰ ਹੈ। ਤੁਸੀਂ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਤੇ ਸਕੂਨ ਮਿਲਦਾ ਹੈ ਇਹਦੇ ਵਿੱਚ ਬੈਠ ਕੇ। ਦੇਖਿਆ, ਬੜਾ ਹੀ ਆਨੰਦ ਆਇਆ ਤੇ ਸਵਰਗ ਦੇ ਨਾਲੋਂ ਵੀ ਘੱਟ ਨਹੀਂ। ਪਹਾੜਾਂ ਦੀ ਗੋਦ ਦੇ ਵਿੱਚ ਬਣਿਆ ਹੋਇਆ ਇਹ ਬਹੁਤ ਹੀ ਸੋਹਣਾ ਖੂਬਸੂਰਤ ਘਰ। ਤੁਸੀਂ ਵੀ ਦੇਖਿਓ ਤੇ ਸ਼ੇਅਰ ਕਰ ਦਿਓ। ਹਿਮਾਚਲ ਪ੍ਰਦੇਸ਼ ਘੁੰਮਣ ਗਏ ਤੁਹਾਨੂੰ ਬਹੁਤ ਖੂਬਸੂਰਤ ਜਗ੍ਹਾ ਮਿਲ ਜਾਂਦੀਆਂ ਨੇ। ਅਸੀਂ ਵੀ ਇਸ ਜਗ੍ਹਾ ਘੁੰਮਣ ਗਏ, ਬਹੁਤ ਹੀ ਸੋਹਣਾ ਪੁਰਾਤਨ ਹੈਰੀਟੇਜ ਘਰ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਪੁਰਾਣੇ ਸਵਿੱਚ, ਪੁਰਾਣਾ ਫਰਨੀਚਰ, ਪੁਰਾਣੇ ਦਰਵਾਜ਼ੇ, ਪੁਰਾਣੀਆਂ ਕੰਧਾਂ, ਪੁਰਾਣੇ ਬਾਲਿਆਂ ਦੀਆਂ ਛੱਤਾਂ, ਡਾਈਨਿੰਗ ਟੇਬਲ ਤੋਂ ਲੈ ਕੇ ਇਹਦੀ ਹਰ ਇੱਕ ਚੀਜ਼ ਦੀ ਅਲੱਗ ਹੀ ਖੂਬਸੂਰਤੀ ਦੇਖਣ ਨੂੰ ਮਿਲੀ ਅਤੇ ਬਾਹਰ ਦਾ ਦ੍ਰਿਸ਼ ਬਹੁਤ ਹੀ ਖੂਬਸੂਰਤ, ਆਨੰਦਮਈ ਹੈ। ਇੱਥੇ ਬੈਠ ਕੇ ਇੱਦਾਂ ਲੱਗਦਾ ਜਿਵੇਂ ਕੋਈ ਬਹੁਤ ਹੀ ਘੈਂਟ ਚੀਜ਼ ਹੋਵੇ। ਹਿਮਾਚਲ ਪ੍ਰਦੇਸ਼ ਘੁੰਮਣ ਗਏ ਤੁਹਾਨੂੰ ਬਹੁਤ ਖੂਬਸੂਰਤ ਜਗ੍ਹਾ ਮਿਲ ਜਾਂਦੀਆਂ ਨੇ। ਅਸੀਂ ਵੀ ਇਸ ਜਗ੍ਹਾ ਘੁੰਮਣ ਗਏ, ਬਹੁਤ ਹੀ ਸੋਹਣਾ ਪੁਰਾਤਨ ਹੈਰੀਟੇਜ ਘਰ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਪੁਰਾਣੇ ਸਵਿੱਚ, ਪੁਰਾਣਾ ਫਰਨੀਚਰ, ਪੁਰਾਣੇ ਦਰਵਾਜ਼ੇ, ਪੁਰਾਣੀਆਂ ਕੰਧਾਂ, ਪੁਰਾਣੇ ਬਾਲਿਆਂ ਦੀਆਂ ਛੱਤਾਂ।